Ready, start. ਭ੍ਰਿਸ਼ਟਾਚਾਰ ਸ਼ਬਦ ਦੀ ਵਰਤੋਂ ਜ਼ਬਾਨੀ ਤੇ ਲਿਖਤੀ ਰੂਪ ਵਿੱਚ ਇੰਨੀ ਆਮ ਹੋ ਗਈ ਹੈ ਕਿ ਸ਼ਾਇਦ ਹੀ ਕੋਈ ਪੜ੍ਹਿਆ ਲਿਖਿਆ ਜਾਂ ਅਨਪੜ੍ਹ ਵਿਅਕਤੀ ਇਸ ਤੋਂ ਅਣਜਾਣ ਹੋਵੇ ਡੰਡੀ। ਇਹ ਸ਼ਬਦ, ਜੋ ਇੱਕ ਬੜੀ ਵੱਡੀ ਤੇ ਭਿਅੰਕਰ ਸਮਾਜਿਕ ਬੁਰਾਈ ਦੇ ਅਰਥ ਲੁਕਾਈ ਬੈਠਾ ਹੈ, ਸਾਨੂੰ ਬੜਾ ਨੁਕਸਾਨ ਰਹਿਤ ਤੇ ਆਮ ਜਿਹਾ ਲੱਗਣ ਲੱਗ ਪਿਆ ਹੈ ਡੰਡੀ। ਹੁਣ ਅਸੀਂ ਇਸ ਨੂੰ ਪੜ੍ਹ ਸੁਣ ਕੇ ਹੈਰਾਨ ਨਹੀਂ ਹੁੰਦੇ, ਇਹ ਸਾਨੂੰ ਝੰਜੋੜਦਾ ਜਾਂ ਪਰੇਸ਼ਾਨ ਨਹੀਂ ਕਰਦਾ ਡੰਡੀ। ਇਸ ਦਾ ਕਾਰਨ ਇਹ ਹੈ ਕਿ ਸਾਡੇ ਸਮਾਜ ਵਿੱਚ ਭ੍ਰਿਸ਼ਟਾਚਾਰ ਦਾ ਫੈਲਾਅ ਇੰਨਾ ਹੋ ਚੁੱਕਾ ਹੈ ਕਿ ਇਹ ਸਾਡੀ ਜ਼ਿੰਦਗੀ ਦਾ ਹੀ ਇੱਕ ਸਹਿਜ ਅੰਗ ਤੇ ਸਮਾਜਿਕ ਵਰਤਾਓ ਦਾ ਸਰਬ ਪ੍ਰਵਾਨਿਤ ਤੱਥ ਬਣ ਗਿਆ ਜਾਪਦਾ ਹੈ ਡੰਡੀ। ਕੋਈ ਵੀ ਸਰਕਾਰੀ ਜਾਂ ਗੈਰ ਸਰਕਾਰੀ ਖੇਤਰ ਹੋਵੇ, ਰਾਜਨੀਤੀ ਹੋਵੇ ਜਾਂ ਆਰਥਿਕਤਾ, ਸੱਭਿਆਚਾਰ ਹੋਵੇ ਜਾਂ ਸਮਾਜਿਕ ਕਦਰਾਂ ਕੀਮਤਾਂ ਹੋਣ, ਭ੍ਰਿਸ਼ਟਾਚਾਰ ਹਰ ਪਾਸੇ ਮੱਕੜੀ ਵਾਂਗ ਆਪਣੀ ਜਕੜਬੰਦ ਕਾਇਮ ਕਰੀ ਬੈਠਾ ਨਜ਼ਰ ਆਉਂਦਾ ਹੈ ਡੰਡੀ। ਕਿਹੜਾ ਸਰਕਾਰੀ ਵਿਭਾਗ ਹੈ ਜਿਸ ਦੀਆਂ ਫਾਈਲਾਂ ਭ੍ਰਿਸ਼ਟਾਚਾਰ ਰੂਪੀ ਸਿਉਂਕ ਦਾ ਸ਼ਿਕਾਰ ਨਹੀਂ ਹਨ ਪ੍ਰਸ਼ਨ ਚਿੰਨ੍ਹ। ਸੱਤਾ ਵਿੱਚ ਅਤੇ ਜ਼ਿੰਮੇਵਾਰੀ ਦੀਆਂ ਪਦਵੀਆਂ 'ਤੇ ਬੈਠੇ ਕਿੰਨੇ ਪ੍ਰਤੀਸ਼ਤ ਵਿਅਕਤੀ ਹਿੱਕ ਥਾਪੜ ਕੇ ਇਹ ਦਾਅਵਾ ਕਰ ਸਕਦੇ ਹਨ ਕਿ ਉਹਨਾਂ ਦੇ ਹੱਥ ਅਣਕਮਾਏ ਧਨ ਦੀ ਛੋਹ ਤੋਂ ਪਾਕ ਹਨ ਪ੍ਰਸ਼ਨ ਚਿੰਨ੍ਹ। ਇੰਨਾ ਹੀ ਨਹੀਂ, ਇਹ ਰੁਝਾਨ ਉੱਪਰ ਤੋਂ ਹੇਠਾਂ ਤੱਕ ਲਗਾਤਾਰ ਚੱਲਦਾ ਹੈ ਡੰਡੀ। ਸਰਕਾਰਾਂ ਆਉਂਦੀਆਂ ਤੇ ਤੁਰ ਜਾਂਦੀਆਂ ਹਨ, ਇਸ ਦੀ ਗਤੀ ਧੀਮੀ ਪੈਣ ਦੀ ਥਾਂ ਵੱਧਦੀ ਜਾ ਰਹੀ ਹੈ ਅਤੇ ਪਸਾਰਾ ਹੋਰ ਫੈਲ ਰਿਹਾ ਹੈ ਡੰਡੀ। ਪੱਛਮ ਦੇ ਵਿਕਸਿਤ ਦੇਸ਼ਾਂ ਵਿੱਚ ਇੱਕ ਮੁਹਾਵਰਾ ਆਮ ਹੈ, ਜਿਸ ਦਾ ਅਰਥ ਹੈ ਕਿ ਇਮਾਨਦਾਰੀ ਉੱਤਮ ਨੀਤੀ ਹੈ ਡੰਡੀ। ਇਹਨਾਂ ਦੇਸ਼ਾਂ ਦੇ ਲੋਕਾਂ ਨੇ ਇਮਾਨਦਾਰੀ ਨੂੰ ਘੱਟੋ ਘੱਟ ਨੀਤੀ ਦੇ ਤੌਰ 'ਤੇ ਜ਼ਰੂਰ ਅਪਣਾ ਲਿਆ ਹੋਇਆ ਹੈ ਡੰਡੀ। ਇਹੋ ਕਾਰਨ ਹੈ ਕਿ ਉਹਨਾਂ ਲੋਕਾਂ ਦਾ ਪਬਲਿਕ ਜੀਵਨ ਬਹੁਤ ਹੱਦ ਤੱਕ ਸਾਫ਼-ਸੁਥਰਾ ਤੇ ਸਿਹਤਮੰਦ ਹੈ ਅਤੇ ਇਸੇ ਕਾਰਨ ਉਹਨਾਂ ਨੇ ਪ੍ਰਗਤੀ ਦੀਆਂ ਇੰਨੀਆਂ ਸਿਖਰਾਂ ਛੂਹੀਆਂ ਹਨ। ਉੱਥੇ ਹਰ ਨਾਗਰਿਕ ਦੀ ਸੁਰੱਖਿਆ ਹੈ, ਸਨਮਾਨ ਹੈ। ਪਰ ਸਾਡੇ ਦੇਸ਼ ਵਿੱਚ ਇਮਾਨਦਾਰੀ ਇੱਕ ਮਨੁੱਖੀ ਗੁਣ ਵਜੋਂ ਤਾਂ ਕੀ ਹੋਣੀ ਸੀ, ਨੀਤੀ ਵਜੋਂ ਵੀ ਨੇੜੇ ਨਹੀਂ ਆਉਣ ਦਿੱਤੀ ਜਾਂਦੀ। ਇੱਥੋਂ ਤੱਕ ਕਿ ਦੂਜਿਆਂ ਨੂੰ ਮਾਇਆ ਦੇ ਤਿਆਗ ਦਾ ਉਪਦੇਸ਼ ਦੇਣ ਵਾਲੇ ਵੀ ਖ਼ੁਦ ਅਣਕਮਾਏ ਧਨ ਦੇ ਆਸਰੇ ਐਸ਼ੋ-ਇਸ਼ਰਤ ਦੇ ਰਾਹ 'ਤੇ ਤੁਰੇ ਹੋਏ ਹਨ। ਕਾਲੇ ਧਨ ਨੇ ਆਪਣੀ ਸਮਾਂਤਰ ਹਕੂਮਤ ਕਾਇਮ ਕਰ ਲਈ ਹੈ। ਸਿੱਟੇ ਵਜੋਂ ਸਾਡਾ ਸਮਾਜਿਕ ਜੀਵਨ ਅਸੰਤੁਸ਼ਟ, ਅਸਥਿਰ ਤੇ ਦਿਸ਼ਾਹੀਣ ਹੁੰਦਾ ਜਾ ਰਿਹਾ ਹੈ। ਤਰ੍ਹਾਂ-ਤਰ੍ਹਾਂ ਦੇ ਅਪਰਾਧ ਸਿਰ ਚੁੱਕ ਰਹੇ ਹਨ। ਹਿੰਸਾ ਦੀ ਵਰਤੋਂ ਵਧ ਰਹੀ ਹੈ ਅਤੇ ਚਾਰੇ ਪਾਸੇ ਅਨਿਸ਼ਚਿਤਤਾ ਤੇ ਅਸੁਰੱਖਿਅਤਾ ਦਾ ਵਾਤਾਵਰਨ ਛਾਇਆ ਹੋਇਆ ਹੈ। ਮਿਹਨਤ ਨਾਲ ਬਣਾਈਆਂ ਤੇ ਪੈਦਾ ਕੀਤੀਆਂ ਚੀਜ਼ਾਂ ਤਾਂ ਬਰਬਾਦ ਹੋ ਹੀ ਰਹੀਆਂ ਹਨ, ਮਨੁੱਖੀ ਕਦਰਾਂ-ਕੀਮਤਾਂ ਅਤੇ ਸਵੈਮਾਨ ਦਾ ਵੀ ਘਾਣ ਹੋ ਰਿਹਾ ਹੈ।